ਗੁੱਡ ਮਾਰਨਿੰਗ ਸਟੂਡੈਂਟ, ਤੁਹਾਡਾ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦਾ ਆਪਣਾ ਵਿਸ਼ਾ ਹੈ ਜੀ ਕਾਲ ਅਤੇ ਉਸ ਦੀਆਂ ਕਿਸਮਾਂ ਬਾਰੇ। ਕਾਲ, ਕਾਲ ਹੁੰਦਾ ਸਮਾਂ, ਠੀਕ ਹੈ ਜੀ। ਕਾਲ ਕੀ ਹੈ? ਸਮਾਂ ਕਿਸ ਨੂੰ ਕਹਿੰਦੇ? ਕਾਲ ਦੁਆਰਾ ਜਿੱਥੇ ਕੰਮ ਹੋਣ ਦਾ ਸਮਾਂ ਪਤਾ ਲੱਗਦਾ ਹੈ, ਉੱਥੇ ਇਹ ਵੀ ਗਿਆਨ ਹੁੰਦਾ ਹੈ ਕਿ ਕੰਮ ਹੋ ਚੁੱਕਾ ਹੈ ਜਾਂ ਹੋ ਰਿਹਾ ਹੈ ਜਾਂ ਹੋ ਜਾਵੇਗਾ। ਇਸ ਨੂੰ ਇੰਜ ਵੀ ਕਿਹਾ ਜਾ ਸਕਦਾ ਹੈ ਕਿ ਸਮੇਂ ਦੇ ਅੰਤਰ ਨੂੰ ਸਪਸ਼ਟ ਲਈ ਕਿਰਿਆ ਦਾ ਜੋ ਰੂਪ ਬਦਲਦਾ, ਉਸ ਨੂੰ ਕਾਲ ਕਿਹਾ ਜਾਂਦਾ। ਮਤਲਬ ਕਾਲ ਤੋਂ ਭਾਵ ਹੈ ਵੀ ਆਪਾਂ ਨੂੰ ਇਸ ਤੋਂ ਇਹ ਪਤਾ ਲੱਗਦਾ ਵੀ ਜਿਹੜਾ ਆਪਾਂ ਕੰਮ ਹੈਗਾ ਵੀ ਉਹ ਆਪਣਾ ਹੋ ਚੁੱਕਿਆ ਹੈ ਜਾਂ ਇਸ ਟਾਈਮ ਹੋ ਰਿਹਾ ਜਾਂ ਹਜੇ ਹੋਵੇਗਾ। ਇਹ ਤੋਂ ਆਪਾਂ ਨੂੰ ਸਮੇਂ ਦਾ ਪਤਾ ਲੱਗਦਾ। ਕਿਰਿਆ ਵੀ ਜਿਹੜੀ ਰੂਪ ਹੈ, ਉਹ ਆਪਣੇ ਸਮੇਂ ਦੇ ਅਕੋਰਡਿੰਗ ਚੇਂਜ ਕਰ ਲੈਂਦੀ ਹੈ। ਕਾਲ ਦੇ ਤਿੰਨ ਰੂਪ ਨੇ। ਫਸਟ ਹੈ ਜੀ ਭੂਤਕਾਲ, ਸੈਕਿੰਡ ਵਰਤਮਾਨ ਕਾਲ, ਥਰਡ ਹੈ ਭਵਿੱਖਤ ਕਾਲ। ਭੂਤਕਾਲ, ਬੀਤ ਚੁੱਕੇ ਸਮੇਂ ਨੂੰ ਭੂਤਕਾਲ ਕਿਹਾ ਜਾਂਦਾ ਹੈ। ਇਸ ਤੋਂ ਬੀਤ ਚੁੱਕੇ ਕੰਮ ਸੰਬੰਧੀ ਗਿਆਨ ਬਾਰੇ ਪਤਾ ਲੱਗਦਾ ਹੈ। ਜਿਵੇਂ ਪਿੰਕੀ ਖੇਡਿਆ ਸੀ, ਸਤਨਾਮ ਪੜ੍ਹਿਆ ਸੀ, ਹਰਨਾਮ ਸਾਡੇ ਘਰ ਗਿਆ ਸੀ। ਜਦੋਂ ਵੀ ਵਾਕ ਦੇ ਅੰਤ ਵਿੱਚ ਸੀ, ਸਨ ਹੋਵੇ ਤਾਂ ਭੂਤਕਾਲ ਹੁੰਦਾ ਹੈ। ਸੈਕਿੰਡ ਹੈਗਾ ਜੀ ਵਰਤਮਾਨ ਕਾਲ। ਬੀਤ ਰਹੇ ਸਮੇਂ ਨੂੰ ਜਾਂ ਹੁਣ ਦੇ ਸਮੇਂ ਨੂੰ ਵਰਤਮਾਨ ਕਾਲ ਕਿਹਾ ਜਾਂਦਾ ਹੈ। ਇਸ ਵਿੱਚ ਕੰਮ ਦੇ ਸਮੇਂ ਵਿੱਚ ਹੋ ਰਹੇ ਕੰਮ ਦਾ ਪਤਾ ਚੱਲਦਾ ਹੈ। ਜਿਵੇਂ ਪਿੰਕੀ ਖੇਡ ਰਹੀ ਹੈ, ਸਤਨਾਮ ਪੜ੍ਹ ਰਿਹਾ ਹੈ, ਹਰਨਾਮ ਸਾਡੇ ਘਰ ਆਇਆ ਹੋਇਆ ਹੈ। ਜਦੋਂ ਵੀ ਵਾਕ ਦੇ ਅੰਤ ਵਿੱਚ ਹੈ, ਹਨ ਆਵੇ ਤਾਂ ਵਰਤਮਾਨ ਕਾਲ ਹੁੰਦਾ। ਮਤਲਬ ਜਿਸ ਸਮੇਂ ਜਿਹੜਾ ਕੰਮ ਹੋ ਰਿਹਾ, ਜਿਵੇਂ ਹੁਣ ਪ੍ਰੈਜ਼ੈਂਟ ਚੱਲ ਰਿਹਾ, ਆਪਾਂ ਕਲਾਸ ਲਾ ਰਹੇ ਹਾਂ, ਤਾਂ ਇਹ ਆਪਣਾ ਕੀ ਹੈ? ਪ੍ਰੈਜ਼ੈਂਟ, ਯਾਨੀ ਕਿ ਵਰਤਮਾਨ ਕਾਲ ਹੈ। ਭਵਿੱਖਤ ਕਾਲ, ਆਉਣ ਵਾਲੇ ਸਮੇਂ ਨੂੰ ਭਵਿੱਖਤ ਕਾਲ ਕਿਹਾ ਜਾਂਦਾ ਹੈ। ਇਸ ਵਿੱਚ ਆਉਣ ਵਾਲੇ ਸਮੇਂ ਵਿੱਚ ਹੋਣ ਵਾਲੇ ਕੰਮ ਦੀ ਜਾਣਕਾਰੀ ਸੰਬੰਧੀ ਪਤਾ ਲੱਗਦਾ ਹੈ। ਜਿਵੇਂ ਪਿੰਕੀ ਖੇਡੇਗਾ, ਸਤਨਾਮ ਪੜ੍ਹੇਗਾ, ਹਰਨਾਮ ਸਾਡੇ ਘਰ ਆ ਗਿਆ। ਜਦੋਂ ਵੀ ਵਾਕ ਦੇ ਅੰਤ ਵਿੱਚ ਗਾ, ਗੇ, ਗੀ ਆਵੇ ਤਾਂ ਭਵਿੱਖਤ ਕਾਲ ਹੁੰਦਾ ਹੈ। ਹਾਂਜੀ, ਅੱਜ ਇੱਕ ਮੈਂ ਹੋਰ ਤੁਹਾਡੇ ਲਈ ਬਹੁਤ ਵਧੀਆ ਚੀਜ਼ ਲੈ ਕੇ ਆਈ ਹਾਂ ਜੀ। ਹਮੇਸ਼ਾ ਆਪਾਂ ਕਾਲ ਦੇ ਤਿੰਨ ਕਿਸਮਾਂ ਪੜ੍ਹੀਆਂ ਨੇ, ਪਰ ਭੂਤਕਾਲ ਦੇ ਵੀ ਅੱਗੇ ਭੇਦ ਨੇ ਜੀ, ਚਾਰ ਭੇਦ ਨੇ। ਪਹਿਲਾ ਅਨਿਸ਼ਚਿਤ ਭੂਤਕਾਲ, ਦੂਜਾ ਅਪੂਰਨ ਭੂਤਕਾਲ, ਤੀਜਾ ਪੂਰਨ ਭੂਤਕਾਲ, ਚੌਥਾ ਹੈਗਾ ਜੀ ਸ਼ਰਾਰਤੀ ਭੂਤਕਾਲ। ਪਹਿਲੇ ਅਨਿਸ਼ਚਿਤ ਭੂਤਕਾਲ ਦੀ ਗੱਲ ਕਰ ਰਹੇ ਹਾਂ ਜੀ ਆਪਾਂ। ਇਸ ਕਾਲ ਵਿੱਚ ਇਹ ਪਤਾ ਲੱਗ ਜਾਂਦਾ ਹੈ ਕਿ ਕੰਮ ਹੋ ਚੁੱਕਾ ਹੈ, ਪਰ ਇਹ ਪਤਾ ਨਹੀਂ ਵੀ ਕਦੋਂ ਹੋਇਆ। ਮਤਲਬ ਵੀ ਕੰਮ ਤਾਂ ਹੋ ਗਿਆ, ਆਪਾਂ ਨੂੰ ਟਾਈਮ ਦਾ ਨਹੀਂ ਪਤਾ ਵੀ ਉਹ ਸਵੇਰੇ ਹੋਇਆ, ਸ਼ਾਮ ਨੂੰ ਹੋਇਆ ਕਿ ਦੁਪਹਿਰੇ ਹੋਇਆ। ਜਿਵੇਂ ਆਪਾਂ ਨੂੰ ਉਦਾਹਰਨ ਦਿੱਤੀ ਹੈ ਜੀ, ਰਾਮ ਨੇ ਕਿਤਾਬ ਪੜ੍ਹੀ, ਵਿਦਿਆਰਥੀ ਖੇਡਣਗੇ। ਉਪਰੋਕਤ ਵਾਕ ਤੋਂ ਸਾਫ਼ ਪਤਾ ਲੱਗ ਰਿਹਾ ਕਿ ਕੰਮ ਹੋ ਚੁੱਕਿਆ, ਵੀ ਰਾਮ ਕਿਤਾਬ ਪੜ੍ਹ ਚੁੱਕਿਆ, ਵਿਦਿਆਰਥੀ ਖੇਡ ਚੁੱਕੇ, ਪਰ ਇਹ ਨਹੀਂ ਪਤਾ ਵੀ ਕਦੋਂ ਕਿਤਾਬ ਪੜ੍ਹੀ ਗਈ ਤੇ ਵਿਦਿਆਰਥੀ ਕਦੋਂ ਖੇਡੇਂਗੇ। ਸੈਕਿੰਡ ਆ ਗਿਆ ਜੀ ਆਪਣਾ ਪੂਰਨ ਭੂਤਕਾਲ। ਇਸ ਵਿੱਚ ਇਹ ਪਤਾ ਲੱਗਦਾ ਕਿ ਭੂਤਕਾਲ ਵਿੱਚ ਕੰਮ ਪੂਰਾ ਨਹੀਂ ਸੀ ਹੋਇਆ, ਸਗੋਂ ਅਜੇ ਹੋ ਰਿਹਾ ਹੈ। ਮਤਲਬ ਜਿਹੜਾ ਪਿਛਲਾ ਭੂਤਕਾਲ ਸੀ ਆਪਣਾ ਬੀਤ ਗਿਆ ਸੀ, ਉਹਦੇ ਵਿੱਚ ਕੰਮ ਹੋਇਆ ਨਹੀਂ ਸੀਗਾ, ਵੀ ਹਜੇ ਕੰਮ ਹੋਣਾ ਹੈਗਾ। ਜਿਵੇਂ ਰਾਮ ਕਿਤਾਬ ਪੜ੍ਹ ਰਿਹਾ ਸੀ, ਵਿਦਿਆਰਥੀ ਖੇਡ ਰਹੇ ਸਨ। ਇਸ ਕਾਲ ਵਿੱਚ ਰਿਹਾ ਸੀ, ਰਹੇ ਸੀ, ਰਹੀਆਂ ਸਨ ਆਦਿ ਸ਼ਬਦ ਆਉਂਦੇ ਨੇ। ਅੱਗੇ ਆ ਗਿਆ ਜੀ ਥਰਡ, ਪੂਰਨ ਭੂਤਕਾਲ। ਇਸ ਵਿੱਚ ਪਤਾ ਲੱਗ ਜਾਂਦਾ ਕਿ ਭੂਤਕਾਲ ਵਿੱਚ ਕੰਮ ਹੋ ਚੁੱਕਾ ਸੀ, ਮਤਲਬ ਜਿਹੜਾ ਕੰਮ ਹੋ ਚੁੱਕਿਆ ਉਹਨੂੰ ਪੂਰਨ ਭੂਤਕਾਲ ਕਹਿੰਦੇ ਨੇ। ਰਾਮ ਕਿਤਾਬ ਪੜ੍ਹ ਚੁੱਕਿਆ ਸੀ, ਜਿਵੇਂ ਵਿਦਿਆਰਥੀ ਖੇਡ ਚੁੱਕੇ ਸਨ। ਇਸ ਕਾਲ ਵਿੱਚ ਚੁੱਕਿਆ ਸੀ, ਚੁੱਕੀ ਸੀ, ਚੁੱਕੇ ਸਨ, ਚੁੱਕਿਆ ਸਨ, ਲਿਆ ਸੀ, ਲਈਆਂ ਸਨ ਆਦਿ ਸ਼ਬਦ ਆਉਂਦੇ ਹਨ। ਚੌਥਾ ਆ ਗਿਆ, ਫੋਰਥ ਆ ਗਿਆ ਜੀ ਆਪਣਾ ਸ਼ਰਾਰਤੀ ਭੂਤਕਾਲ। ਇਸ ਵਿੱਚ ਇਹ ਪਤਾ ਲੱਗਦਾ ਕਿ ਬੀਤ ਚੁੱਕੇ ਸਮੇਂ ਵਿੱਚ ਕਿਸੇ ਕੰਮ ਦਾ ਹੋਣਾ ਜਾਂ ਨਾ ਹੋਣਾ ਕਿਸ ਸ਼ਰਤ 'ਤੇ ਨਿਰਭਰ ਕਰਦਾ ਹੈ। ਜੇ ਤੂੰ ਕਿਤਾਬ ਲਿਆ ਦਿੰਦਾ ਤਾਂ ਰਾਮ ਪੜ੍ਹ ਲੈਂਦਾ। ਜੇ ਅਧਿਆਪਿਕਾ ਇਜਾਜ਼ਤ ਦਿੰਦੇ ਤਾਂ ਵਿਦਿਆਰਥੀ ਖੇਡ ਲੈਂਦੇ। ਹਾਂਜੀ, ਇਹਦੇ ਵਿੱਚ ਇਹ ਹੈਗਾ ਵੀ ਜੇ ਮਤਲਬ ਇਹ ਆਪਾਂ ਨੂੰ ਇਹ ਕਿਹਾ ਵੀ ਜੇ ਅਧਿਆਪਕ, ਮਤਲਬ ਆਪਾਂ ਨੂੰ ਅਧਿਆਪਕ ਆਗਿਆ ਦਿੰਦੇ ਤਾਂ ਵਿਦਿਆਰਥੀ ਖੇਡ ਲੈਂਦੇ। ਬੀਤ ਚੁੱਕੇ ਸਮੇਂ ਵਿੱਚ ਕਿਸੇ ਕੰਮ ਦਾ ਹੋਣਾ ਜਾਂ ਨਾ ਹੋਣਾ ਕਿਸ ਸ਼ਰਤ 'ਤੇ ਨਿਰਭਰ ਕਰਦਾ ਹੈ। ਨੈਕਸਟ ਹੈਗਾ ਜੀ ਵਰਤਮਾਨ ਕਾਲ। ਵਰਤਮਾਨ ਕਾਲ ਦੇ ਵੀ ਅੱਗੇ ਪੰਜ ਭੇਦ ਨੇ ਜੀ। ਅੰਗਰੇਜ਼ੀ ਵਿਆਕਰਨ ਵਿੱਚ ਵਰਤਮਾਨ ਕਾਲ ਦੇ ਚਾਰ ਭੇਦ ਹਨ, ਪਰ ਪੰਜਾਬੀ ਵਿਆਕਰਨ ਵਿੱਚ ਵਰਤਮਾਨ ਕਾਲ ਦੇ ਕੋਈ ਭੇਦ ਨਹੀਂ, ਪਰ ਕੁਝ ਵਿਦਵਾਨਾਂ ਦੇ ਵਰਤਮਾਨ ਕਾਲ ਦੇ ਛੇ ਭੇਦ ਵੀ ਦੱਸੇ ਹਨ। ਠੀਕ ਹੈ, ਫਸਟ ਹੈ ਜੀ ਅਨਿਸ਼ਚਿਤ ਵਰਤਮਾਨ ਕਾਲ। ਇਸ ਵਿੱਚ ਪਤਾ ਲੱਗਦਾ ਕਿ ਕੰਮ ਵਰਤਮਾਨ ਸਮੇਂ ਵਿੱਚ ਹਰ ਰੋਜ਼ ਹੁੰਦਾ ਹੈ, ਜਿਵੇਂ ਮੈਂ ਚਾਹ ਪੀਂਦਾ ਹਾਂ। ਸੈਕਿੰਡ ਹੈਗਾ ਚਾਲੂ ਵਾਤਾਵਰਨ ਕਾਲ। ਇਸ ਵਿੱਚ ਪਤਾ ਲੱਗਦਾ ਹੈ ਕਿ ਕੰਮ ਵਰਤਮਾਨ ਸਮੇਂ ਵਿੱਚ ਹੋ ਰਿਹਾ ਹੈ, ਜਿਵੇਂ ਮੈਂ ਪਤੰਗ ਉਡਾ ਰਿਹਾ ਹਾਂ। ਥਰਡ, ਪੂਰਨ ਵਰਤਮਾਨ ਕਾਲ। ਇਸ ਵਿੱਚ ਇਹ ਪਤਾ ਲੱਗਦਾ ਹੈ ਕਿ ਕੰਮ ਵਰਤਮਾਨ ਸਮੇਂ ਵਿੱਚ ਹੋ ਚੁੱਕਿਆ ਹੈ, ਜਿਵੇਂ ਮੈਂ ਪੱਤਰ ਲਿਖ ਚੁੱਕਾ ਹਾਂ। ਚਾਲੂ ਵਰਤਮਾਨ ਕਾਲ। ਇਸ ਵਿੱਚ ਇਹ ਪਤਾ ਲੱਗਦਾ ਹੈ ਕਿ ਕੰਮ ਬੀਤੇ ਸਮੇਂ ਤੋਂ ਸ਼ੁਰੂ ਹੋ ਕੇ ਹੁਣ ਤੱਕ ਚੱਲ ਰਿਹਾ, ਜਿਵੇਂ ਉਹ ਸਵੇਰ ਤੋਂ ਹਲ ਵਾਹ ਰਿਹਾ ਹੈ, ਮਤਲਬ ਇਹ ਸਵੇਰ ਤੋਂ ਹੀ ਕੰਮ ਕਰੀ ਜਾਂਦਾ ਹੈ। ਪੰਜਵਾਂ ਆ ਗਿਆ ਸ਼ਰਤੀ ਵਰਤਮਾਨ ਕਾਲ। ਇਸ ਵਿੱਚ ਇਹ ਪਤਾ ਲੱਗਦਾ ਹੈ ਕਿ ਕੰਮ ਨੇ ਕਿਸੇ ਸ਼ਰਤ 'ਤੇ ਹੋਣਾ ਹੈ, ਜਿਵੇਂ ਤੁਸੀਂ ਮੈਨੂੰ ਕਹੋ ਤਾਂ ਮੈਂ ਸਾਈਕਲ ਚਲਾ ਸਕਦਾ ਹਾਂ, ਵੀ ਜੇ ਤੁਸੀਂ ਆਗਿਆ ਦੋਗੇ ਤਾਂ ਮੈਂ ਸਾਈਕਲ ਚਲਾ ਸਕਦਾ ਹਾਂ। ਛੇਵਾਂ ਆ ਗਿਆ ਜੀ ਆਪਣਾ ਹੁਕਮੀ ਵਰਤਮਾਨ ਕਾਲ। ਹੁਕਮੀ ਮਤਲਬ ਹੁਕਮ ਹੋ ਗਿਆ। ਇਸ ਵਿੱਚ ਇਹ ਪਤਾ ਲੱਗਦਾ ਕਿ ਵਰਤਮਾਨ ਸਮੇਂ ਵਿੱਚ ਕੰਮ ਕਰਨ ਦਾ ਹੁਕਮ ਦਿੱਤਾ ਗਿਆ ਹੈ, ਜਿਵੇਂ ਤੁਸੀਂ ਦਰਵਾਜ਼ਾ ਖੋਲ੍ਹੋ। ਜੇ ਹੁਕਮੀ ਵਾਤਾਵਰਨ ਤੋਂ ਪਤਾ ਲੱਗਦਾ ਵੀ ਹੁਕਮ। ਭਵਿੱਖਤ ਕਾਲ ਦੇ ਵੀ ਤਿੰਨ ਭੇਦ ਨੇ ਜੀ। ਫਸਟ ਹੈ ਸੰਭਵ ਭਵਿੱਖਤ ਕਾਲ, ਸੈਕਿੰਡ ਅਨਿਸ਼ਚਿਤ ਭਵਿੱਖਤ ਕਾਲ, ਥਰਡ ਹੈ ਹੁਕਮੀ ਭਵਿੱਖਤ ਕਾਲ। ਫਸਟ ਹੈ ਜੀ ਸੰਭਵ ਭਵਿੱਖਤ ਕਾਲ। ਇਸ ਵਿੱਚ ਆਉਣ ਵਾਲੇ ਸਮੇਂ ਵਿੱਚ ਕੰਮ ਦੇ ਹੋਣ ਦੀ ਸੰਭਾਵਨਾ ਪ੍ਰਗਟ ਹੁੰਦੀ ਹੈ, ਜਿਵੇਂ ਰਾਮ ਕਿਤਾਬ ਪੜ੍ਹੇਗਾ, ਵਿਦਿਆਰਥੀ ਖੇਡਣਗੇ। ਅਨਿਸ਼ਚਿਤ ਭਵਿੱਖਤ ਕਾਲ ਆ ਗਿਆ। ਇਸ ਵਿੱਚ ਆਉਣ ਵਾਲੇ ਸਮੇਂ ਵਿੱਚ ਕੰਮ ਦੇ ਹੋਣ ਦੀ ਸੰਭਾਵਨਾ ਤਾਂ ਹੁੰਦੀ ਹੈ, ਪਰ ਇਹ ਨਹੀਂ ਪਤਾ ਹੁੰਦਾ ਵੀ ਉਹ ਕੰਮ ਜਲਦੀ ਹੋਵੇਗਾ ਜਾਂ ਦੇਰ ਨਾਲ, ਵੀ ਕਿੰਨੇ ਟਾਈਮ ਦੇ ਵਿੱਚ ਉਹ ਕੰਮ ਹੋਵੇਗਾ। ਕੰਮ ਨੂੰ ਕੱਲ੍ਹ ਰਾਮ ਕਿਤਾਬ ਪੜ੍ਹੇਗਾ, ਪਰਸੋਂ ਵਿਦਿਆਰਥੀ ਖੇਡਣਗੇ। ਹਾਂਜੀ, ਕੱਲ੍ਹ, ਕੱਲ੍ਹ ਤਾਂ ਪਤਾ ਨਹੀਂ ਕਿਹੜੀ ਕੱਲ੍ਹ, ਕੱਲ੍ਹ ਬੀਤ ਚੁੱਕੀ ਜਾਂ ਕੱਲ੍ਹ ਆਉਣ ਵਾਲੀ। ਪਰਸੋਂ ਵੀ ਨਹੀਂ ਪਤਾ ਕਿਹੜੀ ਪਰਸੋਂ ਨਾ ਆਪਾਂ ਨੂੰ। ਇਸ ਕਰਕੇ ਆਪਾਂ ਨੂੰ ਇਹਦੇ ਵਿੱਚ ਕੰਮ ਦੇ ਸਮੇਂ ਦਾ ਨਹੀਂ ਪਤਾ ਹੁੰਦਾ ਵੀ ਕੰਮ ਅੱਜ ਹੋ ਰਿਹਾ ਜਾਂ ਕੱਲ੍ਹ ਹੋ ਰਿਹਾ। ਥਰਡ ਆ ਗਿਆ ਹੁਕਮੀ ਭਵਿੱਖ ਕਾਲ। ਇਸ ਵਿੱਚ ਆਉਣ ਵਾਲੇ ਸਮੇਂ ਵਿੱਚ ਹੋਣ ਵਾਲੇ ਕੰਮ ਸੰਬੰਧੀ ਉਪਦੇਸ਼ ਜਾਂ ਬੇਨਤੀ ਕੀਤੀ ਜਾਂਦੀ, ਜਿਵੇਂ ਰਾਮ ਨੂੰ ਕੱਲ੍ਹ ਸਕੂਲ ਜਾਣਾ ਪਵੇਗਾ, ਵੀ ਕੱਲ੍ਹ ਉਹਨੇ ਸਕੂਲ ਜਾਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਪਰਸੋਂ ਤੱਕ ਇਹ ਕੰਮ ਪੂਰਾ ਕਰਨਾ ਹੋਵੇਗਾ, ਮਤਲਬ ਟਾਈਮ ਬੰਨ੍ਹਤਾ ਵੀ ਇਹ ਕੰਮ ਪਰਸੋਂ ਤੱਕ ਪੱਕਾ ਹੋਣਾ ਚਾਹੀਦਾ ਹੈ। ਜਿਵੇਂ ਮੈਂ ਕਹਿ ਲਾਂ ਵੀ ਆਪਣਾ ਮੈਥ ਦਾ ਸਬਜੈਕਟ ਜਾਂ ਪੰਜਾਬੀ ਦਾ ਟੋਪਿਕ ਹੈ, ਤਾਂ ਇਹ ਤੁਹਾਡੇ ਪਰਸੋਂ ਤੱਕ ਚੰਗੀ ਤਰ੍ਹਾਂ, ਵੀਰਵਾਰ ਤੱਕ ਪ੍ਰੋਪਰ ਚੰਗੀ ਤਰ੍ਹਾਂ ਰੀਡ ਹੋਣਾ ਬਹੁਤ ਜ਼ਰੂਰੀ ਹੈ। ਹਾਂਜੀ, thanks watching my video. Please like, share and comment ਕਰ ਦਿਆ ਕਰੋ ਜੀ।